ਨੌਕਰੀਆਂ ਨੂੰ ਵੀ ਚੰਗੇ ਬੰਦਿਆਂ ਦੀ ਲੋੜ ਹੈ।
ਜੀ।
ਪਰ ਤੁਸੀਂ ਉੱਥੋਂ ਤੱਕ ਪਹੁੰਚਣ ਦੇ ਕਾਬਿਲ ਹੈਗੇ ਹੋ?
ਜੀ।
ਜਦੋਂ ਇੱਕ ਅਕਾਲ ਪੈ ਜਾਂਦਾ ਹੈ ਸੋਚ ਦਾ, ਚੰਗੇ ਲੋਕਾਂ ਦਾ ਨਾ, ਤੇ ਫਿਰ ਉੱਥੇ ਟਾਵਾਂ ਟਾਵਾਂ ਜਿਹੜਾ ਬੂਟਾ ਹੈ ਨਾ, ਉਹਦੀ ਹੈਸੀਅਤ ਵੱਡੀ ਹੋ ਜਾਂਦੀ ਹੈ।
ਜੀ।
ਅਸੀਂ ਉਹੋ ਜਿਹਾ ਪੰਜਾਬ ਸਿਰਜ ਬੈਠੇ ਹਾਂ।
ਜੀ।
ਅਸੀਂ ਲਿਆਕਤ ਨੂੰ ਆਪਣੇ ਹੱਥੀਂ ਅਲਵਿਦਾ ਕਹਿ ਬੈਠੇ ਹਾਂ ਔਰ ਉੱਥੇ ਹੁਣ ਜਿਹੜਾ ਇੱਕ ਇਹਦਾ ਸਮਾਜਿਕ ਭਵਿੱਖ ਹੈ, ਇਹਦਾ ਸਿਆਸੀ ਭਵਿੱਖ ਹੈ, ਇਹਦਾ ਆਰਥਿਕ ਭਵਿੱਖ ਹੈ, ਉਹਨਾਂ ਲੋਕਾਂ ਦੇ ਹੱਥ 'ਚ ਹੈ ਜਿਹੜੇ ਹਲੇ ਗੇਮ ਦਾ ਹਿੱਸਾ ਹਨ।
ਜੀ।
ਸੋ ਇਹ ਥੋੜ੍ਹਾ ਜਿਹਾ ਇੱਕ ਟ੍ਰੈਂਡ ਬਦਲਣ ਦੀ ਲੋੜ ਹੈ, ਥਿੰਕ ਟੈਂਕ ਕ੍ਰੀਏਟ ਕਰਨ ਦੀ ਲੋੜ ਹੈ ਕਿ ਜੋ ਕੁਝ ਰਹਿ ਗਿਆ, ਇਹਨੂੰ ਪਹਿਲਾਂ ਸਾਂਭਣ ਦੀ ਕੋਸ਼ਿਸ਼ ਤਾਂ ਕਰੀਏ।